ਕਿਸ ਤਰ੍ਹਾਂ ਦੇਖ ਰਹੇ ਹੋ ਇਸ ਜਿੱਤ ਨੂੰ? ਤੁਹਾਡੇ ਬੇਟੇ ਦੀ ਜਿੱਤ ਹੋਈ ਹੈ, ਤੁਹਾਡੀ ਜਿੱਤ ਹੋਈ ਹੈ, ਸਿਹਰਾ ਤੁਹਾਡੇ ਸਿਰ ਹੈ।
ਅਸਲ ਜੀ ਜਿੱਤ ਇਸ ਲੜਕੇ ਦੀ ਜੀ। ਇਸ ਲੜਕੇ ਨੇ ਬੜੀ ਮਿਹਨਤ ਕਰਦੀ ਆ, ਕੁਸ਼ਤੀਆਂ ਕਰਾਉਂਦਾ ਜੀ, ਘੋੜੀਆਂ ਰੱਖੀਆਂ ਨੇ, ਬਹੁਤ ਜ਼ਿਆਦਾ ਨਸ਼ਿਆਂ ਤੋਂ ਲੋਕਾਂ ਨੂੰ ਦੂਰ ਰੱਖਿਆ ਜੀ ਮੁੰਡਿਆਂ ਨੂੰ। ਹਾਂਜੀ, ਦੋ ਅਖਾੜੇ ਬਣਾਏ ਨੇ, ਬਹੁਤ ਜ਼ਿਆਦਾ ਹੀ ਤਕੜਾ ਭਲਵਾਨ ਹੈ ਜੀ ਤੇ ਲੋਕੀ ਪ੍ਰੇਮ ਕਰਦੇ ਟਿੱਟੂ ਨੂੰ ਜੀ।
ਹੂੰ
ਜਿੱਤ ਦਾ ਸਿਹਰਾ ਸਾਰਾ ਇਹਦੇ ਸਿਰ ਜਾਂਦਾ ਜੀ।
ਤਾਂ ਕਿਵੇਂ ਦੇਖਦੇ ਹੋ ਅੱਜ ਰਵੀ ਜਿਹੜਾ ਹੈ ਅਹ ਜੇਲ੍ਹ 'ਚ ਬੈਠਾ, ਤਾਂ ਲੋਕਾਂ ਦੀ ਜਿਹੜੀ ਪਹਿਲੀ ਪਸੰਦ ਰਵੀ ਬਣਿਆ?
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ। ਰਵੀ ਬਹੁਤ ਹਰਮਨ ਪਿਆਰਾ ਹੈ ਇੱਧਰ ਦਾ ਲੜਕਾ ਜੀ, ਕੁਸ਼ਤੀਆਂ ਕਰਕੇ ਜੀ। ਇੱਕ ਥੋੜਾ ਜਿਹਾ ਨਾ ਸਿਆਸੀ ਭੇਟ ਚੜ ਗਿਆ ਜੀ, ਥੋੜਾ ਜਿਹਾ ਨਾ ਸਿਆਸਤ ਕਰਕੇ ਥੋੜਾ ਜਿਹਾ। ਇਹ ਤਾਂ ਦੇਖੋ ਲੋਕਾਂ ਦਾ ਸਹਿਯੋਗ ਆ, ਲੋਕੀ ਪ੍ਰੇਮ ਕਰਦੇ ਜੀ, ਇਸ ਕਰਕੇ ਸਾਨੂੰ।
ਤਾਂ ਕੀ ਹੁਣ ਹੁਣ ਤੁਸੀਂ ਲੋਕਾਂ ਦੇ ਅਹ, ਜਿਹੜੇ ਆ ਕਿ ਵਾਅਦੇ ਜਿਹੜੇ ਉਹਨਾਂ ਕਰਕੇ ਆਏ ਹੋ, ਕੀ ਉਹਦੇ ਤੇ ਖਰੇ ਉਤਰੋਗੇ?
ਮੇਰੇ ਖਰੇ ਖਰੇ ਉਤਰਾਂਗੇ। ਸਾਨੂੰ ਅਦਾਲਤ ਤੇ ਨਾ ਨਿਆਂ ਤੇ ਪੂਰਾ ਭਰੋਸਾ ਜੀ, ਸਾਨੂੰ ਨਿਆਂ ਮਿਲੇਗਾ, ਬੱਚਾ ਛੇਤੀ ਬਾਹਰ ਆਏਗਾ ਜੀ ਤੇ ਲੋਕਾਂ ਦੇ ਕੰਮ ਕਰੇਗਾ ਜੀ।
ਤੇ ਇਹ ਇਹ ਮੰਨਿਆ ਜਾਵੇ ਕਿ ਲੋਕ ਜਿਹੜੇ ਨੇ ਉਹ ਉਹਨੂੰ ਰਵੀ ਨੂੰ ਪਿਆਰ ਕਰਦੇ, ਤਾਂ ਹੀ ਜਿੱਤ ਦਾ ਸਿਹਰਾ ਅੱਜ ਅਹ, ਸਿਰ ਹੁੰਦੇ ਆ।
ਹਾਂਜੀ ਹਾਂਜੀ ਬਿਲਕੁਲ ਜੀ, ਲੋਕੀ ਪਿਆਰ ਕਰਦੇ ਜੀ ਬਹੁਤ ਜ਼ਿਆਦਾ, ਤਾਂ ਉਹਦਾ ਸਿਹਰਾ ਜ਼ਿਆਦਾ ਰਵੀ ਨੂੰ ਜਾਂਦਾ ਜੀ। ਜਿੱਤ ਦਾ ਅੰਦਰ ਬੈਠੇ ਵੀ ਲੋਕੀ ਇੰਨਾ ਪ੍ਰੇਮ ਕਰਦੇ ਜੀ, ਜੇ ਬਾਹਰ ਹੁੰਦਾ ਤੇ ਸ਼ਾਇਦ ਉਹ ਸਭ ਸੰਤੀ ਦਾ ਹੀ ਹੋ ਜਾਂਦੇ ਜੀ।
ਉਹ ਇਸ ਜਿੱਤ ਨੂੰ ਅਹ, ਕਿਸ ਤਰ੍ਹਾਂ ਦੇਖ ਰਹੇ ਹੋ ਇਸ ਜਿੱਤ ਨੂੰ? ਤੁਹਾਡੇ ਬੇਟੇ ਦੀ ਜਿੱਤ ਹੋਈ ਹੈ, ਤੁਹਾਡੀ ਜਿੱਤ ਹੋਈ ਹੈ, ਸਿਹਰਾ ਤੁਹਾਡੇ ਸਿਰ ਹੈ।
ਅਸਲ ਜੀ ਜਿੱਤ ਇਸ ਲੜਕੇ ਦੀ ਜੀ। ਇਸ ਲੜਕੇ ਨੇ ਬੜੀ ਮਿਹਨਤ ਕਰਦੀ ਆ, ਕੁਸ਼ਤੀਆਂ ਕਰਾਉਂਦਾ ਜੀ, ਘੋੜੀਆਂ ਰੱਖੀਆਂ ਨੇ, ਬਹੁਤ ਜ਼ਿਆਦਾ ਨਸ਼ਿਆਂ ਤੋਂ ਲੋਕਾਂ ਨੂੰ ਦੂਰ ਰੱਖਿਆ ਜੀ ਮੁੰਡਿਆਂ ਨੂੰ। ਹਾਂਜੀ, ਦੋ ਅਖਾੜੇ ਬਣਾਏ ਨੇ, ਬਹੁਤ ਜ਼ਿਆਦਾ ਹੀ ਤਕੜਾ ਭਲਵਾਨ ਹੈ ਜੀ ਤੇ ਲੋਕੀ ਪ੍ਰੇਮ ਕਰਦੇ ਟਿੱਟੂ ਨੂੰ ਜੀ।
ਹੂੰ
ਜਿੱਤ ਦਾ ਸਿਹਰਾ ਸਾਰਾ ਇਹਦੇ ਸਿਰ ਜਾਂਦਾ ਜੀ।
ਤਾਂ ਕਿਵੇਂ ਦੇਖਦੇ ਹੋ ਅੱਜ ਰਵੀ ਜਿਹੜਾ ਹੈ ਅਹ, ਜੇਲ੍ਹ 'ਚ ਬੈਠਾ, ਤਾਂ ਲੋਕਾਂ ਦੀ ਜਿਹੜੀ ਪਹਿਲੀ ਪਸੰਦ ਰਵੀ ਬਣਿਆ?
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ। ਰਵੀ ਬਹੁਤ ਹਰਮਨ ਪਿਆਰਾ ਹੈ ਇੱਧਰ ਦਾ ਲੜਕਾ ਜੀ, ਕੁਸ਼ਤੀਆਂ ਕਰਕੇ ਜੀ। ਇੱਕ ਥੋੜਾ ਜਿਹਾ ਨਾ ਸਿਆਸੀ ਭੇਟ ਚੜ ਗਿਆ ਜੀ, ਥੋੜਾ ਜਿਹਾ ਨਾ ਸਿਆਸਤ ਕਰਕੇ ਥੋੜਾ ਜਿਹਾ। ਇਹ ਤਾਂ ਦੇਖੋ ਲੋਕਾਂ ਦਾ ਸਹਿਯੋਗ ਆ, ਲੋਕੀ ਪ੍ਰੇਮ ਕਰਦੇ ਜੀ, ਇਸ ਕਰਕੇ ਸਾਨੂੰ।
ਤਾਂ ਕੀ ਹੁਣ ਹੁਣ ਤੁਸੀਂ ਲੋਕਾਂ ਦੇ ਅਹ, ਜਿਹੜੇ ਆ ਕਿ ਵਾਅਦੇ ਜਿਹੜੇ ਉਹਨਾਂ ਕਰਕੇ ਆਏ ਹੋ, ਕੀ ਉਹਦੇ ਤੇ ਖਰੇ ਉਤਰੋਗੇ?
ਮੇਰੇ ਖਰੇ ਖਰੇ ਉਤਰਾਂਗੇ। ਸਾਨੂੰ ਅਦਾਲਤ ਤੇ ਨਾ ਨਿਆਂ ਤੇ ਪੂਰਾ ਭਰੋਸਾ ਜੀ, ਸਾਨੂੰ ਨਿਆਂ ਮਿਲੇਗਾ, ਬੱਚਾ ਛੇਤੀ ਬਾਹਰ ਆਏਗਾ ਜੀ ਤੇ ਲੋਕਾਂ ਦੇ ਕੰਮ ਕਰੇਗਾ ਜੀ।
ਤੇ ਇਹ ਇਹ ਮੰਨਿਆ ਜਾਵੇ ਕਿ ਲੋਕ ਜਿਹੜੇ ਨੇ ਉਹ ਉਹਨੂੰ ਰਵੀ ਨੂੰ ਪਿਆਰ ਕਰਦੇ, ਤਾਂ ਹੀ ਜਿੱਤ ਦਾ ਸਿਹਰਾ ਅੱਜ ਅਹ, ਸਿਰ ਹੁੰਦੇ ਆ।
ਹਾਂਜੀ ਹਾਂਜੀ ਬਿਲਕੁਲ ਜੀ, ਲੋਕੀ ਪਿਆਰ ਕਰਦੇ ਜੀ ਬਹੁਤ ਜ਼ਿਆਦਾ, ਤਾਂ ਉਹਦਾ ਸਿਹਰਾ ਜ਼ਿਆਦਾ ਰਵੀ ਨੂੰ ਜਾਂਦਾ ਜੀ ਜਿੱਤ ਦਾ।
ਅੰਦਰ ਬੈਠੇ ਵੀ ਲੋਕੀ ਇੰਨਾ ਪ੍ਰੇਮ ਕਰਦੇ ਜੀ, ਜੇ ਬਾਹਰ ਹੁੰਦਾ ਤੇ ਸ਼ਾਇਦ ਉਹ ਸਭ ਸੰਤੀ ਦਾ ਹੀ ਹੋ ਜਾਂਦੇ ਜੀ।